ਜਿਸ ਦਿਨ 6 ਜੂਨ ਨੂੰ ਹਰਨਾਮ ਸਿੰਘ ਧੁੰਮੇ ਨੇ ਪੰਥ ਤੋਂ ਬਾਹਰੇ ਹੋ ਕੇ, ਅਸਲ 'ਚ ਮੈਂ ਤਾਂ ਹੁਣ ਇਹਨਾਂ ਨੂੰ ਪੰਥਕ ਮੰਨਦਾ ਹੀ ਨਹੀਂ, ਇਹ ਪੰਥ ਦਾ ਅੰਗ ਹੀ ਨਹੀਂ ਭਾਜੀ, ਇਹ ਪੰਥ ਤੋਂ ਬਾਹਰੇ ਹੋ ਕੇ, ਅਕਾਲ ਤਖਤ ਤੋਂ ਲਾਂਭੇ ਬਾਹਰੇ ਹੋ ਕੇ ਬਾਬਾ ਜਰਨੈਲ ਸਿੰਘ ਦਾ ਸ਼ਹੀਦੀ ਦਿਨ ਮਨਾਇਆ।
ਹੂੰ ਹੂੰ। ਇਹ ਤਾਂ ਨਿਰਮਲੇ ਆ ਭਾਜੀ।
ਉਸ ਦਿਨ ਭਾਜੀ ਉਹ ਬਲਦੇਵ ਸਿੰਘ ਜਿਹਦੇ ਤੇ ਏਡੇ ਵੱਡੇ ਇਲਜ਼ਾਮ ਲੱਗੇ ਹੋਏ ਆ, ਜਿਹਦੇ ਤੇ ਪਾਬੰਦੀ ਲੱਗੀ ਹੋਈ ਆ ਵੀ ਕਿਸੇ ਸਮਾਗਮ ਵਿੱਚ ਸ਼ਾਮਲ ਨਹੀਂ ਹੋ ਸਕਦਾ, ਉਹ ਭਾਜੀ ਰਘਬੀਰ ਸਿੰਘ ਦੇ ਖੱਬੇ ਪਾਸੇ ਖੜਾ ਸੀ ਜਦੋਂ ਰਘਬੀਰ ਸਿੰਘ ਨੇ ਸੰਬੋਧਨ ਕਰਨਾ ਸੀ।
ਹੂੰ
ਦਮਦਮੀ ਟਕਸਾਲ ਮਹਿਤੇ। ਤੁਸੀਂ ਮੈਨੂੰ ਸੰਗਤ ਅੱਗੇ ਸਾਨੂੰ ਬੇਨਤੀ ਕਰਨੀ ਬਣਦੀ ਭਾਜੀ ਵੀ ਥੋੜਾ ਜਿਹਾ ਤਾਂ ਯਾਰ ਅੱਖਾਂ ਖੋਲ ਕੇ ਜੀਓ, ਹੈ ਕਿ ਨਹੀਂ? ਅਸੀਂ ਕੋਈ ਉਹਨਾਂ ਦੇ ਭੇਡਾਂ ਬੱਕਰੀਆਂ ਥੋੜੀ, ਜਿਹੋ ਜਿਹਾ ਅਧਿਕਾਰ ਇਹਨਾਂ ਕੋਲ ਆ, ਉਹਨਾਂ ਸਾਡਾ ਵੀ ਸਤਿਗੁਰੂ ਆ, ਸਾਡਾ ਵੀ ਮਾਣ ਆ ਸਤਿਗੁਰੂ ਤੇ, ਅਸੀਂ ਸੱਚ ਬੋਲ ਸਕਦੇ ਆ।
ਬਿਲਕੁਲ।
ਪਰ ਸਾਨੂੰ ਸੱਚ ਬੋਲਣਾ ਚਾਹੀਦਾ ਆ ਵੀ ਇਹ ਥੋੜੀ ਆ ਵੀ ਇਹ ਕਹਿਣ ਜੋ ਕਹਿਣ ਉਹੀ ਅਸੀਂ ਕਰਨਾ, ਅਸੀਂ ਤਾਂ ਉਹ ਕਰਾਂਗੇ ਜੋ ਸਤਿਗੁਰੂ ਜੀ ਕਹਿਣਗੇ। ਵੀ ਜੇ ਤਖਤਾਂ ਦੇ ਜਥੇਦਾਰ ਇੰਨੇ ਨੀਵੇਂ ਪੱਧਰ ਤੱਕ ਆ ਸਕਦੇ ਆ, ਹੁਣ ਭਾਜੀ ਉਸੇ ਲੜੀ ਦੇ ਵਿੱਚ ਉਹਨਾਂ ਨੇ ਸੁਖਬੀਰ ਬਾਦਲ ਨੂੰ ਇਹ ਉਹਨਾਂ ਨੇ ਮੇਰੇ ਖਿਆਲ ਛੇਕ ਹੀ ਦਿੱਤਾ ਇੱਕ ਤਰ੍ਹਾਂ ਦਾ, ਉਹ ਤੇ ਕਾਫੀ ਪਾਬੰਦੀਆਂ ਲਾਤੀਆਂ ਵੀ ਇਹ ਜਿਹੜਾ ਬੰਦਾ ਆ ਇਹ ਸਾਡੇ ਕਹਿਣ ਤੇ ਪੇਸ਼ ਨਹੀਂ ਹੋਇਆ।
ਹੂੰ ਹੂੰ
ਤੇ ਉਧਰੋਂ ਦੂਜੇ ਪਾਸਿਓਂ ਫਿਰ ਜਿਹੜੇ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ, ਉਹਨਾਂ ਨੇ ਭਾਜੀ ਉਹਨਾਂ ਨੂੰ ਤਲਬ ਕਰ ਲਿਆ। ਦੇਖੋ ਕਿੰਨੀ ਹਾਸੋਹੀਣੀ ਗੱਲ ਬਣੀ ਹੋਈ ਆ। ਅਸੀਂ ਲੋਕਾਂ ਦੇ ਗੁਰੂਆਂ ਨੂੰ, ਬਾਕੀ ਲੁਕਾਈ ਦੇ ਗੁਰੂਆਂ ਨੂੰ ਕਹਿ ਦਿੰਦੇ ਆ ਵੀ ਇਹਨਾਂ ਕੋਲ ਕੋਈ ਗਿਆਨ ਨਹੀਂ, ਇਹਨਾਂ ਨੂੰ ਕੋਈ ਮੱਤ ਨਹੀਂ, ਇਹ ਗੁਰਮੱਤ ਦੇ ਅਨੁਸਾਰ ਨਹੀਂ ਚੱਲਦੇ। ਤੇ ਜਿਨ੍ਹਾਂ ਦਾ ਸੱਚਾ ਗੁਰੂ ਆ ਭਾਜੀ,
ਬਿਲਕੁਲ।
ਹੂੰ
ਉਹ ਕੀ ਕਰਦੇ ਫਿਰਦੇ ਆ, ਸਾਨੂੰ ਦੱਸਣਗੇ ਇਹ ਲੋਕ?
ਹੂੰ
ਕੋਈ ਸਹਿਣਸ਼ੀਲਤਾ, ਕੋਈ ਹਲੀਮੀ, ਕੋਈ ਵਿਚਾਰ ਕੁਛ ਹੈਗਾ?
ਯਾ
ਤੁਸੀਂ ਕੋਈ ਵੀਡੀਓ ਪਾ ਕੇ ਵੇਖੋ, ਬਾਬਾ ਹਰਨਾਮ ਸਿੰਘ ਜੀ ਤਿਲਮਲਾ ਉੱਠਦੇ। ਕੋਈ
ਹੂੰ
ਹੂੰ।
ਉਹਨਾਂ ਨੂੰ ਹੁਣ ਬ੍ਰਹਮ ਗਿਆਨੀ ਵੀ ਕਹਿੰਦੇ ਆ, ਆਲੇ ਇੱਥੇ ਫਰਿਜ਼ਨੋ ਵਾਲੇ ਤਾਂ ਬੜੀਆਂ ਉੱਚੀਆਂ ਉੱਚੀਆਂ ਪਦਵੀਆਂ ਦਿੰਦੇ ਭਾਜੀ ਉਹਨਾਂ ਨੂੰ। ਪਰ ਉਹਨਾਂ ਨੂੰ ਇਹ ਪੁੱਛਣਾ ਤਾਂ ਬਣਦਾ ਭਾਈ ਵੀ ਤੁਸੀਂ ਗੱਲ ਕਿਸ ਲਹਿਜੇ 'ਚ ਕਰਦੇ ਹੋ, ਕੀ ਹੈ ਤੁਹਾਡੇ ਅੰਦਰ ਕੋਈ ਗੁਰਮਤਿ ਦੀ ਮਾੜੀ ਮੋਟੀ ਕੋਈ ਚਿਣਗ ਹੈਗੀ ਆ ਤੇ ਬਹਿ ਕੇ ਗੱਲ ਕਰ ਲਓ, ਹਨਾ?
ਯਾ
ਇਹ ਥੋੜੀ ਵੀ ਤੁਸੀਂ ਹੁਕਮਨਾਮੇ ਜਾਰੀ ਕਰਨੇ ਪਏ, ਇਹਨਾਂ ਨੂੰ ਮਾਰ ਦਿਓ, ਇਹਨਾਂ ਨੂੰ ਕਿਤੇ ਬੋਲਣ ਨਾ ਦਿਓ, ਇਹਨਾਂ ਦੀਆਂ ਸਟੇਜਾਂ ਘੇਰ ਲਓ। ਹੱਦ ਹੋ ਗਈ, ਹੱਦ ਨਹੀਂ ਹੋਈ ਪਈ ਭਾਜੀ ਇਹ।
ਹਾਂਜੀ ਭਾਜੀ, ਮੈਨੂੰ
ਹੂੰ
ਹਾਂਜੀ
ਲੱਗਦਾ ਨਾ ਵੀ ਜਿਹੜੀ ਹੈ ਨਾ ਇਹ ਨਿਰਮਲਿਆਂ ਦੀ ਸ਼ੁਰੂਆਤ ਹੋਈ ਆ ਸੁੰਦਰ ਸੋਂ ਤੋਂ, ਤਾਂ ਨਿਰਮਲੇ ਚੱਲਦੇ ਆ ਰਹੇ ਆ, ਗੁਰਬਚਨ ਸੋਂ, ਸੁੰਦਰ ਸੋਂ, ਇਹ ਸਾਰੇ ਜਿਹੜੇ ਵੀ ਨਿਰਮਲਿਆਂ ਦੀ ਪ੍ਰਥਾ ਚੱਲਦੀ ਆ ਰਹੀ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਇਹ 84 ਕੁ ਤੱਕ ਕਰਤਾਰ ਸਿੰਘ, ਬਾਬਾ ਕਰਤਾਰ ਸਿੰਘ ਤੱਕ ਵੀ ਨਿਰਮਲਿਆਂ ਚੱਲੀ ਆ। ਉਸ ਤੋਂ ਬਾਅਦ ਥੋੜਾ ਜਿਹਾ ਸਿੱਖਾਂ ਦੇ ਬਾਰੇ ਜਜ਼ਬਾ ਆਇਆ, ਠੀਕ ਹੈ, ਸਿੱਖੀ ਦੀ ਗੱਲ ਹੋਣ ਲੱਗੀ ਆ।
ਹਾਂਜੀ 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 ਹੂੰ ਹੂੰ ਹੂੰ
ਹੁਣ ਇਹ ਫੇਰ ਮੁੜ ਕੇ ਆਪਣੇ ਸਹੀ ਟਿਕਾਣੇ ਤੇ ਪਹੁੰਚ ਗਈ ਆ ਭਾਜੀ। ਜਦੋਂ ਜੋ ਲੋਕ ਕਹਿੰਦੇ ਨਾ ਟਕਸਾਲ ਗਲਤ ਹੋ ਗਈ, ਉਹ ਭਰਾਵੋ ਟਕਸਾਲ ਗਲਤ ਨਹੀਂ ਹੋਈ, ਨਿਰਮਲਾ ਪੰਥ ਜਿਹੜਾ ਇਹ ਨਿਰਮਲਿਆਂ ਦਾ ਪੰਥ ਹੈ, ਬਨਾਰਸ ਵਾਲਿਆਂ ਦਾ, ਇਹ ਗਲਤ ਨਹੀਂ ਹੋਇਆ।
ਹੂੰ
ਇਹ ਆਪਣੇ ਸਹੀ ਕੰਮ ਕਰ ਰਿਹਾ, ਜਿਹੜੇ ਕੰਮ ਇਹਨਾਂ ਨੂੰ ਕਰਨ ਲਈ ਉਹਨਾਂ ਨੇ ਰੱਖਿਆ ਜਾਂ ਜਿਹੜਾ ਇਹਨਾਂ ਦਾ ਸਿਧਾਂਤ ਆ।
ਬਿਲਕੁਲ।
ਇਹਨਾਂ ਦਾ ਸਿਧਾਂਤ ਜਿਹੜਾ ਆ ਉਹ ਬਨਾਰਸ ਤੋਂ ਆਉਂਦਾ, ਠੀਕ ਹੈ ਨਾ, ਔਰ ਕਾਸ਼ੀ ਬਨਾਰਸ ਤੋਂ ਆਉਂਦਾ, ਤੇ ਉਸ ਹਿਸਾਬ ਨਾਲ ਇਹ ਕੰਮ ਕਰਦੇ ਆ।
ਬਿਲਕੁਲ।
ਇਹ ਆਪਾਂ ਇਹ ਨਾ ਕਹੀਏ ਵੀ ਹੁਣ ਵਾਲੀ ਟਕਸਾਲ ਜਿਹੜੀ ਹੈ ਜੀ ਗਲਤ ਹੋ ਗਈ, ਪਹਿਲਾਂ ਠੀਕ ਸੀ। ਨਹੀਂ, ਇਹ ਸ਼ੁਰੂ ਤੋਂ ਹੀ ਇਹ ਜਿਹੜਾ ਆਪਣੇ ਸਹੀ ਬਾਬਾ ਹਰਨਾਮ ਸਿੰਘ ਧੁੰਮਾ ਜੀ ਬਿਲਕੁਲ ਸਹੀ ਜਗ੍ਹਾ ਤੇ ਆਏ ਆ। ਹੁਣ ਵੀ ਕੁੰਭ ਨਹਾਉਣਾ, ਨਾਰੀਅਲ ਰੱਖਣੇ, ਜੋਤਾਂ ਜਗਾਉਣੀਆਂ, ਹੁਣ ਬਿਲਕੁਲ ਸਹੀ ਟਿਕਾਣੇ ਤੇ ਆਏ ਆ।
ਹਾਂ ਹਾਂਜੀ
ਜੋ ਕੰਮ ਟਕਸਾਲ ਦਾ ਇਹਨਾਂ ਦਾ ਨਿਰਮਲਿਆਂ ਦਾ ਹੈਗਾ ਆ, ਸੋ ਕਾਲਡ ਟਕਸਾਲ, ਉਹ ਕਰ ਰਹੇ ਆ।
ਭਾਜੀ, ਭਾਜੀ ਭਾਜੀ ਇੱਕ ਪੰਕਤੀ ਆ ਵੀ ਉਘੜ ਗਿਆ ਜੋ ਖੋਟਾ
ਹਾਂਜੀ ਭਾਜੀ।
ਖੱਟਾ ਡੁੱਬੂਆ ਦੇਖ ਸਰਾਫ।
ਢਬੂਆ ਨਦਰ ਸਰਾਫਾ ਆਇਆ।
ਮਤਲਬ ਸ਼ਰਾਫਾ।
ਭਾਜੀ ਅੱਗੇ ਤਾਂ ਲੁਕਵੇਂ ਛਿਪਵੇਂ ਰੂਪ ਵਿੱਚ ਇਹ ਕੰਮ ਕਰਦੇ ਸੀ, ਕੁੰਭ ਕੁੰਭ ਨਹਾਉਣ ਦਾ ਜਾਂ ਜੋਤਾਂ ਜਾਤਾਂ ਜਗਾਉਣ ਦਾ। ਬਾਬਾ ਹਰਨਾਮ ਸਿੰਘ ਨੂੰ ਦਾਦ ਦੇਣੀ ਬਣਦੀ ਹੈ ਭਾਜੀ ਵੈਸੇ ਸਿੱਖਾਂ ਨੂੰ, ਉਹਦਾ
ਬਿਲਕੁਲ।
ਬਿਲਕੁਲ।
ਧੰਨਵਾਦ ਕਰਨਾ ਬਣਦਾ ਵੀ ਉਹਨੇ ਜਿਹੜੀ ਸਾਰੀ ਦੀ ਸਾਰੀ ਅਸਲੀਅਤ ਆ, ਜਿੱਥੋਂ ਇਹ ਜੰਮੇ ਨੇ, ਜਿਹੜੀ ਇਹ ਵਿਚਾਰਧਾਰਾ ਨੂੰ ਮੰਨਦੇ ਨੇ, ਉਹਨੇ ਪ੍ਰਗਟ ਰੂਪ ਵਿੱਚ ਭਾਜੀ, ਪ੍ਰਗਟ ਰੂਪ ਵਿੱਚ ਹਵਨ ਕਰਨਾ, ਤੀਰਥਾਂ ਤੇ ਨਹਾਉਣਾ, ਹੋਰ ਕਰਮਕਾਂਡ, ਸੁਚਮਤਾ ਦਾ ਕਰਮਕਾਂਡ, ਹਰ ਇੱਕ ਕਰਮਕਾਂਡ ਉਹਨੇ ਪ੍ਰਗਟ ਰੂਪ ਵਿੱਚ ਕਰਨਾ ਸ਼ੁਰੂ ਕਰਤਾ, ਪ੍ਰਗਟ ਰੂਪ।
ਹੂੰ।